ਜੀ ਜੀ ਮਿੰਟੂ ਜੀ, ਬਿਲਕੁਲ ਆਪਾਂ ਗੱਲ ਇੱਥੋਂ ਹੀ ਸ਼ੁਰੂ ਕਰ ਦਿੰਦੇ ਹਾਂ। ਜਿਸ ਤਰ੍ਹਾਂ ਤੁਸੀਂ ਇਸ ਕਮਿਸ਼ਨ ਦੀ ਗੱਲ ਕੀਤੀ, ਇੱਕ ਹੋਰ ਵੱਡਾ ਕਮਿਸ਼ਨ ਹੈ ਮਨੁੱਖੀ ਅਧਿਕਾਰ ਕਮਿਸ਼ਨ।
ਹਾਂਜੀ, ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ।
ਜੀ ਹਾਂਜੀ ਹਾਂਜੀ, ਤੇ ਉਹਦੇ ਚੇਅਰਮੈਨ ਸਾਹਿਬ ਕਹਿੰਦੇ,
ਇੰਟਰਸਟਿੰਗ ਹੈ ਕਿ ਉਹਦੇ ਵਿੱਚ ਸਭ ਤੋਂ ਜ਼ਿਆਦਾ ਸ਼ਿਕਾਇਤਾਂ ਪੰਜਾਬ ਪੁਲਿਸ ਦੀਆਂ ਹੁੰਦੀਆਂ ਨੇ ਹਮੇਸ਼ਾ।
ਹਾਂ ਤੁਸੀਂ ਉਦੋਂ ਦੱਸਿਆ ਸੀ ਜੀ, ਤੇ ਉਹ ਉਹਨਾਂ ਦੇ ਵੀ ਚੇਅਰਮੈਨ ਲਾਏ ਗਏ ਆ ਸ਼ੰਟੀ ਸਾਹਿਬ, ਪਦਮ ਸ਼੍ਰੀ ਨੇ ਕਹਿੰਦੇ। ਤੇ
ਸਲੂਟ ਹੈ ਬਈ ਉਸ ਬੰਦੇ ਨੂੰ ਤਾਂ, ਸਲਾਮ ਹੈ ਆਪਣਾ, ਸਲੂਟ ਸਲੂਟ ਹੈ ਕੁਝ ਬੰਦੇ।
ਬਸ ਫਿਰ ਹੁਣ ਖੁੱਲ੍ਹ ਕੇ ਜਾਣਕਾਰੀ ਦੇ ਦਿਓ ਬਸ, ਬਿਨਾਂ ਕੁਝ ਬੋਲੇ ਪੁੱਛੇ ਮੇਰੇ ਤੇ।
ਯਾਰ Jatinder Singh Shanti ਨੂੰ ਜੇ ਕੋਈ ਪੰਜਾਬੀ ਜਾਂ ਸਿੱਖ ਨਹੀਂ ਜਾਣਦਾ ਨਾ, ਫਿਰ ਕੱਖ ਨਹੀਂ ਜਾਣਦੇ ਨਾ।
ਹੂੰ ਜੀ।
ਤਾਂ ਗੱਲ ਇਹ ਆ ਕਿ ਜੇ Jatinder Singh Shanti ਨੂੰ ਤੁਸੀਂ ਨਹੀਂ ਜਾਣਦੇ ਤਾਂ ਫਿਰ ਤੁਸੀਂ ਕੁਛ ਨਹੀਂ ਜਾਣਦੇ, ਪੰਜਾਬੀ ਹੋ ਕੇ ਜਾਂ ਸਿੱਖ ਹੋ ਕੇ।
ਹੂੰ ਜੀ।
ਘੱਟੋ ਘੱਟ ਉਹ ਸ਼ਖਸ ਆ ਜਿਹੜਾ ਹੁਣ ਤੱਕ 70,000 ਸੰਸਕਾਰ ਕਰ ਚੁੱਕਾ ਹੈ, ਪਦਮ ਸ਼੍ਰੀ ਅਵਾਰਡ।
ਹੂੰ
ਸਰ ਕੋਵਿਡ ਦੇ ਵਿੱਚ ਆਪਣੇ ਸਾਥ ਛੱਡ ਗਏ ਸ਼ੰਟੀ ਸਾਹਿਬ ਸੀ।
ਬਿਲਕੁਲ, ਲਾਸ਼ਾਂ ਹੀ ਲੈਂਦੇ ਸੀ ਲੋਕ ਇਸ ਸਮਾਂ 'ਚ।
ਤੁਸੀਂ ਤਾਂ ਸ਼ੰਟੀ ਸਾਹਿਬ ਦੀਆਂ ਵੀਡੀਓ ਕੱਢ ਕੇ ਦੇਖ ਲਓ, ਲਾਸ਼ਾਂ ਵੀ ਚੁੱਕੀਆਂ, ਸੰਸਕਾਰ ਵੀ ਕੀਤੇ, ਸੰਸਕਾਰ ਵੀ ਕੀਤੇ ਯਾਰ।
ਹੂੰ ਹੂੰ ਜੀ। ਹੂੰ
ਤਾਂ ਮਤਲਬ ਇਸ ਤੋਂ ਇਲਾਵਾ ਪਹਿਲਾਂ ਤੋਂ ਵੀ ਕੰਮ ਕਰਦੇ ਸੀਗੇ ਉਹ, ਪਹਿਲਾਂ ਤੋਂ ਵੀ ਕੰਮ ਕਰਦੇ ਨੇ।
ਹੂੰ
ਤਾਂ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਨਾਲ ਰਹਿੰਦੇ ਆ ਯਾਰ। ਤਾਂ ਗੱਲ ਇਹ ਆ ਕਿ ਇਹ ਬਹੁਤ ਹੀ, ਮੈਂ ਕਹੂੰਗਾ, ਦੇਖੋ ਆਮ ਤੌਰ ਤੇ ਅਸੀਂ ਕਹਿ ਦਿੰਦੇ ਦਿੱਲੀੋਂ ਆਇਆ ਫਲਾਣਾ ਆਇਆ, ਇਹ ਨਿਯੁਕਤੀ ਭਾਵੇਂ ਦਿੱਲੀੋਂ ਕੀਤੀ ਹੈ, ਕਾਬਲੇ ਸਲਾਮ ਆ, ਕਾਬਲੇ ਸਲਾਮ ਹੀ ਕਹੂੰ,
ਹੂੰ ਦੇਖੋ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਈ ਵਾਰੀ ਚੇਅਰ ਤੋਂ ਸ਼ਖਸ ਵੱਡਾ ਹੋ ਜਾਂਦਾ ਨਾ।
ਕਿਉਂਕਿ ਮਨੁੱਖੀ ਅਧਿਕਾਰ, ਹਾਂਜੀ ਮਨੁੱਖੀ ਅਧਿਕਾਰ ਜਿਹੜੇ ਨੇ ਉਹ ਸਰ ਕੋਈ ਮਤਲਬ ਕਿ ਕਿਸੇ ਵਲਗਣ 'ਚ ਥੋੜੀ ਹੁੰਦੇ ਨੇ।
ਹੂੰ ਜੀ।
ਉਹ ਤੇ ਆਪਾਂ ਜੇ ਇੰਡੀਆ ਦੇ ਲਿਹਾਜ਼ ਨਾਲ ਦੇਖਦੇ ਹਾਂ ਤਾਂ ਉੱਥੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਹੁੰਦਾ, ਇੱਥੇ ਸਟੇਟ ਹਿਊਮਨ ਰਾਈਟਸ ਕਮਿਸ਼ਨ ਹੋ ਗਿਆ।
ਹੂੰ ਜੀ। ਹੂੰ
ਤਾਂ ਮੇਰੇ ਖਿਆਲ ਦੇ ਨਾਲ ਬਹੁਤ ਹੀ ਬਹੁਤ ਹੀ ਵਧੀਆ ਗੱਲ ਹੈ ਯਾਰ। ਮੈਂ ਇਸ ਮਾਮਲੇ ਦੇ ਵਿੱਚ ਚਾਹੇ ਦਿੱਲੀ ਦੀ ਟੀਮ ਨੇ ਫੈਸਲਾ ਲਿਆ, ਚਾਹੇ ਪੰਜਾਬ ਦੀ ਟੀਮ ਨੇ ਫੈਸਲਾ ਲਿਆ ਕਿ ਐਸਾ ਬੰਦਾ ਯਾਰ ਲਿਆਂਦਾ ਜਿਹੜਾ ਵਾਕਿਆ ਇਸ ਚੇਅਰ ਦੇ ਉੱਤੇ ਬੈਠਣ ਦੇ ਕਾਬਲ ਹੈ।
ਹੂੰ ਜੀ।
ਠੀਕ ਹੈ ਨਾ, ਪੰਜਾਬੀ ਹੈ, ਸਿੱਖ ਹੈ, ਮਤਲਬ ਕਿ ਦਿੱਲੀ ਰਹਿਣ ਵਾਲਾ ਬੰਦਾ, ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਵਾਹ ਰੱਖਣ ਵਾਲਾ, ਪੜ੍ਹਿਆ ਲਿਖਿਆ ਇਨਸਾਨ ਆ ਤੇ ਬਹੁਤ ਅੰਦਰ ਮਨੁੱਖਤਾ ਭਰ ਕੇ ਰੱਖਣ ਵਾਲਾ ਬੰਦਾ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਜਿਹੜਾ ਮਨੁੱਖੀ ਅਧਿਕਾਰਾਂ ਦਾ ਕਮਿਸ਼ਨ ਆ, ਜੇ ਉਹਦੇ ਉੱਤੇ ਇਹੋ ਜਿਹਾ ਸ਼ਖਸ ਆ ਕੇ ਬਹਿ ਜਾਏਗਾ ਚੇਅਰ ਤੇ, ਤਾਂ ਮੇਰੇ ਖਿਆਲ ਦੇ ਨਾਲ ਉਹ ਨਿਆਂ ਹੈ ਉਸ ਚੇਅਰ ਦੇ ਨਾਲ ਕਿ ਤੁਸੀਂ ਬੰਦਾ ਹੀ ਇਦਾਂ ਦਾ ਲੱਭਿਆ।
ਜੀ। ਹੂੰ
ਬਹੁਤ ਬਈ ਮੁਲਾਇਮ ਦਿਲ ਵਾਲਾ ਸ਼ਖਸ ਆ, ਰੱਬ ਲੰਮੀ ਉਮਰਾਂ ਕਰੇ, ਰੱਬ ਲੰਮੀਆਂ ਉਮਰਾਂ ਕਰੇ।
ਜੀ, ਉਹਨਾਂ ਦੀ ਸ਼ਖਸੀਅਤ ਤੋਂ ਵੀ ਲੱਗਦਾ ਹੈ,
ਤਾਂ ਗੱਲ ਆ, ਹਾਂਜੀ ਹਾਂਜੀ ਹਾਂਜੀ, ਨਹੀਂ ਪੰਜਾਬ ਸਰਕਾਰ ਨੂੰ ਸਾਡੇ ਵੱਲੋਂ ਬਈ ਲੱਖ ਲੱਖ ਸਲੌਤ ਆ, ਐਸਾ ਬੰਦਾ ਤੁਸੀਂ ਲੱਭ ਕੇ ਲਿਆਂਦਾ, ਬਹੁਤ ਵਧੀਆ ਗੱਲ ਹੈ।
ਚਿਹਰਾ ਵੀ ਕਿਸੇ ਕਿਸੇ ਇਨਸਾਨ ਦਾ ਇਸ ਤਰ੍ਹਾਂ ਦਾ ਹੁੰਦਾ। ਜੀ। ਹੂੰ
ਜਿੱਥੇ ਦੂਜਿਆਂ ਨੂੰ ਵੀ ਤਾਂ ਅਸੀਂ ਜਰੀ ਜਾਂਦੇ ਹਾਂ, ਕੋਈ ਉਧਰੋਂ ਲਿਆ ਕੇ ਬਿਠਾਤਾ, ਕੋਈ ਉਧਰੋਂ ਲਿਆ ਕੇ ਬਿਠਾਤਾ।
ਹੂੰ
ਜੇ ਇੱਕ ਬਹੁਤ ਵਧੀਆ ਸ਼ਖਸ, ਪਦਮ ਸ਼੍ਰੀ ਸ਼ਖਸ, ਜੇ ਸਾਡੇ ਕਮਿਸ਼ਨ ਨੂੰ ਸੰਭਾਲੇਗਾ, ਸਾਡੀ ਕਮਿਊਨਿਟੀ ਦਾ, ਤੇ ਸਾਨੂੰ ਉਹਦੇ ਤੇ ਬਹੁਤ ਮਤਲਬ ਕਿ ਮਾਣ ਕਰਨਾ ਚਾਹੀਦਾ ਹੈ ਜੀ।
ਜੀ, ਮਾਣ ਵੀ ਹੈ ਤੇ ਉਮੀਦ ਵੀ ਹੈ ਕਿ ਚਲੋ ਹੋਰ ਚੰਗਾ ਹੋਏਗਾ। ਮਲੂਕ ਸਿੰਘ ਜੀ ਦੱਸ ਰਹੇ ਨੇ ਕਿ ਦਿੱਲੀ ਵਿੱਚ ਕਾਂਗਰਸ ਵੇਲੇ ਕਹਿੰਦੇ MLA ਵੀ ਰਹੇ ਨੇ ਤੇ ਮੰਤਰੀ ਵੀ ਰਹੇ ਨੇ ਸ਼ੀਲਾ ਦੀਕਸ਼ਿਤ ਜੀ ਨਾਲ।
ਫਿਰ ਇਦਾਂ ਦੇ ਬੰਦੇ ਯਾਰ ਭਾਵੇਂ ਅਕਾਲੀ ਦਲ 'ਚ ਵੀ ਆ ਜਾਣ ਕੱਲ੍ਹ ਨੂੰ, ਚੰਗਾ ਬੰਦਾ ਤਾਂ ਕਿਤੇ ਵੀ ਰਹੇ, ਠੀਕ ਹੈ ਯਾਰ, ਕਿਆ ਫਰਕ ਪੈਂਦਾ ਹੈ?
ਕਿਤੇ ਵੀ ਰਹੇ, ਬਿਲਕੁਲ ਜੀ ਜੀ।
ਤੇ ਫਿਰ ਅਗਲੇ ਨੂੰ ਮਾਨ ਸਨਮਾਨ ਵੀ ਤੇ ਮਿਲਿਆ ਨਾ।
ਕਮਲ ਤੇ।
ਕਿਸੇ ਟਾਈਮ ਉਹ ਕਾਂਗਰਸ 'ਚ ਰਹੇ ਤਦ ਵੀ ਲੋਕਾਂ ਨੇ ਮਾਣ ਬਖਸ਼ਿਆ, ਅੱਜ ਜੇ ਉਹ ਸਿਆਸਤ ਦਾ ਨਹੀਂ ਹਿੱਸਾ ਤਦ ਵੀ ਉਹਨਾਂ ਨੂੰ ਮਾਣ ਮਿਲ ਰਿਹਾ।
ਜੀ।
ਸਰ, ਤੁਸੀਂ ਆਪਣੇ ਆਪ ਨੂੰ ਬੁਲੰਦ ਤੇ ਕਰੋ ਨਾ, ਮਤਲਬ ਕਿ ਮਾਨ ਸਨਮਾਨ ਤੇ ਤੁਹਾਡੇ ਮਗਰ ਭੱਜਿਆ ਹੈਗਾ।
खुद ही को कर बुलंद इतना,
ਹਾਂ, ਸਹੀ ਹੈ ਜੀ, ਮਤਲਬ ਕਿ ਕੰਮ ਕਰਨਾ ਪੈਂਦਾ ਨਾ ਇਹਦੇ ਵਾਸਤੇ।
खुद ख्वाहिश तुमसे पूछे कि तेरी तमन्ना क्या है।
ਤੇਰੀ ਤਮੰਨਾ ਕਿਆ ਹੈ?